ਜਿਸ ਤਰ੍ਹਾਂ ਮੈਨੂੰ ਕਾਲ ਆਉਂਦੇ ਨੇ, ਮੈਨੂੰ 500 ਤੋਂ ਪਲੱਸ ਮੈਨੂੰ ਫੋਨ ਆਏ ਆ ਜੀ। ਪੁਲਿਸ ਵੱਲੋਂ ਤਾਂ ਇਹੀ ਕਿਹਾ ਗਿਆ ਵੀ ਭਾਜੀ, ਤੁਸੀਂ ਆਪਣਾ ਫੋਨ ਨੰਬਰ ਚੇਂਜ ਕਰ ਦਿਓ, ਤੇ ਮੈਂ ਆਪਣਾ ਫੋਨ ਵੀ ਬੰਦ ਰੱਖਿਆ। ਉਸ ਬੰਦੇ ਨੇ ਪਤਾ ਨਹੀਂ ਮੇਰਾ ਨੰਬਰ ਟਰੇਸ ਕਰਕੇ ਜਾਂ ਕਿਸ ਤਰ੍ਹਾਂ ਮੇਰੀ ਵਾਈਫ ਦੇ ਨੰਬਰ ਤੇ ਵੀ ਫੋਨ ਕਰਨੇ ਸ਼ੁਰੂ ਕਰ ਦਿੱਤੇ। ਧਮਕੀਆਂ ਦੇ ਵਿੱਚ ਕਹਿ ਰਿਹਾ ਕਿ 10 ਲੱਖ ਰੁਪਏ ਦਿਓ। ਜਦੋਂ ਉਹਨਾਂ ਨੇ ਮੈਨੂੰ 10 ਲੱਖ ਦੀ ਗੱਲ ਕੀਤੀ, ਫਿਰ ਮੈਂ FIR ਦਿੱਤੀ ਸੀ। ਤਾਂ ਹੁਣ ਜੇ ਮੇਰੇ ਕੋਲ ਨਹੀਂ ਮੇਰੀ ਸੁਣਵਾਈ ਹੋਈ, ਮੈਨੂੰ 1 ਸਾਲ ਹੋ ਗਿਆ ਤਕਰੀਬਨ, ਮੇਰੀ ਨਹੀਂ ਸੁਣਵਾਈ ਹੋਈ, ਤਾਂ ਹੀ ਮੈਂ ਇਹ ਸਟੈਪ ਲਿਆ ਵੀ ਮੈਨੂੰ ਲੱਗਦਾ ਵੀ ਇੱਥੇ ਮੈਂ ਸੇਫ ਨਹੀਂ ਹਾਂ। ਜਿਸ ਤਰ੍ਹਾਂ 1 ਸਾਲ ਤੋਂ ਉੱਪਰ ਮੈਂ ਲਗਾਤਾਰ ਇਹ ਪੁਲਿਸ ਸਟੇਸ਼ਨ ਜਾ ਰਿਹਾ, ਉਹ ਮੈਨੂੰ ਸਗੋਂ ਮੈਨੂੰ ਫੋਨ ਕਰਕੇ ਬੁਲਾ ਰਹੇ ਆ ਵਾਰ-ਵਾਰ, ਜਿਸ ਤਰ੍ਹਾਂ ਮੈਂ ਕੋਈ ਕ੍ਰਾਈਮ ਕੀਤਾ ਹੁੰਦਾ, ਤੇ ਮੇਰੀ ਨਹੀਂ ਸੁਣੀ, ਤਾਂ ਹੀ ਮੈਂ ਮੀਡੀਆ ਦੇ ਕੋਲ ਆਇਆ ਵੀ ਚਲੋ ਮੇਰੀ ਜਿਹੜੀ ਆਵਾਜ਼ ਆ ਉਹਨਾਂ ਤੱਕ ਪਹੁੰਚੇ ਔਰ ਮੇਰੀ ਕੋਈ ਹੈਲਪ ਹੋ ਸਕੇ।
ਪਿਛਲੇ 6 ਮਹੀਨਿਆਂ ਤੋਂ ਅਣਪਛਾਤੇ ਵਿਅਕਤੀ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਤੋਂ ਪਰੇਸ਼ਾਨ MS Records ਦੇ ਮਾਲਕ ਵਿਜੇ ਕੁਮਾਰ ਝਮੱਟ ਦੇ ਵੱਲੋਂ ਅੱਜ ਪ੍ਰੈਸ ਵਾਰਤਾ ਕੀਤੀ ਗਈ ਹੈ ਅਤੇ ਪੰਜਾਬ ਸਰਕਾਰ ਤੇ ਜਲੰਧਰ ਪੁਲਿਸ ਤੇ ਗੰਭੀਰ ਦੋਸ਼ ਵੀ ਲਗਾਏ ਗਏ ਨੇ। ਪੀੜਤ ਨੇ ਕਿਹਾ ਹੈ ਕਿ ਉਸਨੇ ਕਾਫੀ ਮਸ਼ਹੂਰ ਗਾਇਕਾਂ ਨੂੰ ਗੀਤ ਤਿਆਰ ਕਰਕੇ ਦਿੱਤੇ ਹਨ। ਹੁਣ ਵੀ ਉਸਦੇ ਕਈ ਪ੍ਰੋਜੈਕਟ ਚੱਲ ਰਹੇ ਨੇ। ਉਹ ਦੱਸਣਾ ਚਾਹੁੰਦਾ ਹੈ ਕਿ ਉਸ ਨੂੰ ਪਿਛਲੇ 6 ਮਹੀਨਿਆਂ ਤੋਂ ਅਣਪਛਾਤੇ ਵਿਅਕਤੀ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਪਹਿਲਾਂ ਪਹਿਲਾਂ ਤਾਂ ਧਮਕੀਆਂ ਦੇਣ ਵਾਲੇ ਵਿਅਕਤੀ 10 ਲੱਖ ਦੀ ਫਿਰੌਤੀ ਦੀ ਮੰਗ ਕਰ ਰਿਹਾ ਸੀ। ਫਿਰ ਮੇਰੀ ਪਤਨੀ ਦਾ ਵੀ ਫੋਨ ਨੰਬਰ ਟਰੇਸ ਕਰਕੇ ਉਸ ਨੂੰ ਵੀ ਧਮਕੀਆਂ ਦੇਣ ਲੱਗ ਪਿਆ। ਮੈਂ ਤੇਰੇ ਘਰ ਵਾਲੇ ਨੂੰ ਮਾਰ ਕੇ ਇੱਕ ਬੋਰੇ ਦੇ ਵਿੱਚ ਪੈਕ ਕਰਕੇ ਘਰ ਭੇਜ ਦਵਾਂਗਾ, ਅਜਿਹੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਉਸ ਦੀ ਘਰਵਾਲੀ ਨੂੰ। ਇਸ ਬਾਬਤ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ, ਪਰ 6 ਮਹੀਨਿਆਂ ਤੋਂ ਧਮਕੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ ਤੇ ਹੁਣ ਤੱਕ ਇਸ ਸ਼ਖਸ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਹੋਰ ਕੀ ਕੁਝ ਕਿਹਾ ਹੈ MS Records ਦੇ ਮਾਲਕ ਨੇ, ਤੁਹਾਨੂੰ ਸੁਣਾਉਂਦੇ ਹਾਂ।
10-12 ਸਾਲਾਂ ਤੋਂ ਚਲਾ ਰਿਹਾ ਔਰ ਮੈਂ ਕਾਫੀ ਸਿੰਗਰਸ ਦੇ ਮਿਊਜ਼ਿਕ ਕੀਤੇ ਔਰ ਆਪਣੀ ਕੰਪਨੀ 'ਚ ਰਿਲੀਜ਼ ਕੀਤੇ ਆ। ਨੂਰਾ ਸਿਸਟਰ, KS Makhan, Sudesh Kumari, Ranjit Rana, ਬੂਟਾ ਮੁਹੰਮਦ, ਕਾਫੀ ਸਿੰਗਰਸ ਮੈਂ ਕੀਤੇ ਰਿਕਾਰਡ। ਔਰ ਮੇਬੀ ਉਹਦੇ ਕਰਕੇ ਹੋ ਸਕਦਾ ਮੈਨੂੰ ਧਮਕੀਆਂ ਆਉਂਦੀਆਂ ਹੋਣ। ਜਿਸ ਤਰ੍ਹਾਂ ਪਹਿਲਾਂ ਮੈਨੂੰ ਧਮਕੀ ਆਈ ਸੀ ਜੀ ਚੌਥੇ ਮਹੀਨੇ, ਫਿਰ ਮੈਂ ਇਗਨੋਰ ਕੀਤਾ। ਫਿਰ ਮੈਨੂੰ ਲਗਾਤਾਰ ਜਦੋਂ ਆਉਣ ਲੱਗੀਆਂ, ਫਿਰ ਮੈਂ 7 ਤਰੀਕ 6ਵੇਂ ਮਹੀਨੇ 2023 ਦੇ ਵਿੱਚ FIR ਦਿੱਤੀ ਥਾਣੇ ਦੇ ਵਿੱਚ, ਤੇ ਉਹ ਕਿਸੇ ਨੇ ਵੀ ਤਾਂ ਕੋਈ ਰਿਸਪੌਂਸ ਨਹੀਂ ਦਿੱਤਾ ਥਾਣੇ ਦੇ ਵਿੱਚ। ਤੇ ਮੈਂ ਕਮਿਸ਼ਨਰ ਸਾਹਿਬ ਦੇ ਵੀ ਦਿੱਤੀ ਦਰਖਾਸਤ, ਤੇ ਉਹਨਾਂ ਨੇ ਵੀ ਕੀ ਇਹੀ ਕਿਹਾ ਵੀ ਤੁਸੀਂ ਕੋਈ ਨਹੀਂ, ਇਗਨੋਰ ਕਰੋ, ਕੋਈ ਗੱਲ ਨਹੀਂ। ਫਿਰ ਉਸ ਤੋਂ ਬਾਅਦ ਮੈਂ ਜਿਸ ਤਰ੍ਹਾਂ ਮੈਨੂੰ ਕਾਲ ਆਉਂਦੇ ਨੇ, ਮੈਨੂੰ 500 ਤੋਂ ਪਲੱਸ ਮੈਨੂੰ ਫੋਨ ਆਏ ਆ ਜੀ, ਜਿਹੜੇ ਧਮਕੀਆਂ ਦੇ ਦੇ ਰਹੇ ਆ, ਤੇ ਉਹ ਵੀ ਮੈਂ ਨਾਲ FIR ਦੇ ਨਾਲ ਨੱਥੀ ਕੀਤੀਆਂ ਸੀਗੀਆਂ। ਤੇ ਮੈਨੂੰ ਵੈਸੇ ਪੁਲਿਸ ਵੱਲੋਂ ਤਾਂ ਇਹੀ ਕਿਹਾ ਗਿਆ ਵੀ ਭਾਜੀ, ਤੁਸੀਂ ਆਪਣਾ ਫੋਨ ਨੰਬਰ ਚੇਂਜ ਕਰ ਦਿਓ, ਤੇ ਮੈਂ ਆਪਣਾ ਫੋਨ ਵੀ ਬੰਦ ਰੱਖਿਆ। ਉਸ ਬੰਦੇ ਨੇ ਪਤਾ ਨਹੀਂ ਮੇਰਾ ਨੰਬਰ ਟਰੇਸ ਕਰਕੇ ਜਾਂ ਕਿਸ ਤਰ੍ਹਾਂ ਮੇਰੀ ਵਾਈਫ ਦੇ ਨੰਬਰ ਤੇ ਵੀ ਫੋਨ ਕਰਨੇ ਸ਼ੁਰੂ ਕਰ ਦਿੱਤੇ ਵੀ।
ਇਹਨਾਂ ਵੱਲੋਂ ਆ ਰਹੀਆਂ ਧਮਕੀਆਂ, ਕੋਈ ਨਾਮ ਪਤਾ ਕੁਛ?
ਨਹੀਂ, ਨਾਮ ਵਗੈਰਾ ਕੁਛ ਨਹੀਂ ਕਹਿ ਰਹੇ ਜੀ।
ਧਮਕੀਆਂ ਵਿੱਚ ਕੀ ਕਹਿੰਦਾ ਉਹ?
ਧਮਕੀਆਂ ਦੇ ਵਿੱਚ ਕਹਿ ਰਿਹਾ ਕਿ 10 ਲੱਖ ਰੁਪਏ ਦਿਓ। ਜਦੋਂ ਉਹਨਾਂ ਨੇ ਮੈਨੂੰ 10 ਲੱਖ ਦੀ ਗੱਲ ਕੀਤੀ, ਫਿਰ ਮੈਂ FIR ਦਿੱਤੀ ਸੀਗੀ ਜੀ।
ਕੌਣ ਬੋਲਦਾ?
ਸਰ, ਨਾਮ ਦਾ ਤਾਂ ਕੁਛ ਨਹੀਂ ਉਹਦੇ ਬਾਰੇ ਦੱਸਿਆ ਜੀ।
ਨੰਬਰ ਕਿੱਥੇ ਦਾ ਹੈਗਾ?
ਨਹੀਂ ਭਾਜੀ, ਜਿਨ੍ਹਾਂ ਦੇ
ਨੰਬਰ ਸਾਰੇ ਲੋਕਲ ਹੈ ਜੀ,
ਲੋਕਲ ਹੈ ਜੀ।
ਵੱਲੋਂ,
ਇੱਕ ਹੀ ਸੇਮ ਆਵਾਜ਼ ਦੇ ਵਿੱਚ।
ਨਹੀਂ, ਜਿਨ੍ਹਾਂ ਦੇ ਵੱਲੋਂ ਤੁਹਾਨੂੰ ਕਾਲ ਆ ਰਹੀ ਹੈ, ਕਿਸੇ ਗੈਂਗ ਦਾ ਪਾਰਟਿਕੂਲਰ ਨਾਮ ਲੈ ਰਹੇ ਆ, ਕਿਸੇ ਗੈਂਗ ਨਹੀਂ ਕਿਸੇ ਦਾ?
ਕੋਈ ਜਥੇਬੰਦੀ, ਕੋਈ ਗੈਂਗਸਟਰ, ਕੋਈ ਨਾਮ ਕੋਈ ਤਾਂ ਲੈ ਰਹੇ ਹੋਣੇ ਉਹ ਵੀ ਹਾਂ ਅਸੀਂ ਇੱਥੇ ਬੋਲਦੇ ਆ।
ਨਹੀਂ, ਨਾਮ ਨਹੀਂ ਉਹਨਾਂ ਨੇ ਇੱਕ ਵਾਰੀ ਵੀ ਲਿਆ, ਪਰ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਸੀ ਤੁਸੀਂ ਪੈਸੇ ਕਿੱਥੇ ਲੈ ਕੇ ਆਉਣੇ ਆ।
ਕੋਈ ਨਾਮ ਆਪਣਾ ਦੱਸਿਆ ਹੋਵੇ?
ਨਹੀਂ ਜੀ,
ਨਹੀਂ, ਗੈਂਗ ਕਿਸੇ ਦਾ ਕੋਈ ਗੈਂਗ ਦਾ ਨਾਮ ਨਹੀਂ ਲਿਆ?
ਨਹੀਂ ਜੀ।
ਇੱਦਾਂ ਕਿੱਦਾਂ ਕਿਸੇ ਨੂੰ ਕਹਿ ਦੂੰਗੇ ਕੋਈ ਵੀ?
ਸਰ, ਹੁਣ ਮੈਂ ਉਹੀ ਕਹਿ ਰਿਹਾ ਵੀ ਜਿੱਦਾਂ ਹੁਣ ਜੇ ਮੇਰੇ ਕੋਲ ਨਹੀਂ ਮੇਰੀ ਸੁਣਵਾਈ ਹੋਈ, ਮੈਨੂੰ 1 ਸਾਲ ਹੋ ਗਿਆ ਤਕਰੀਬਨ, ਮੇਰੀ ਨਹੀਂ ਸੁਣਵਾਈ ਹੋਈ, ਤਾਂ ਹੀ ਮੈਂ ਇਹ ਸਟੈਪ ਲਿਆ ਵੀ ਮੈਨੂੰ ਲੱਗਦਾ ਵੀ ਇੱਥੇ ਮੈਂ ਸੇਫ ਨਹੀਂ ਹਾਂ। ਜਿਸ ਤਰ੍ਹਾਂ 1 ਸਾਲ ਤੋਂ ਉੱਪਰ ਮੈਂ ਲਗਾਤਾਰ ਇਹ ਪੁਲਿਸ ਸਟੇਸ਼ਨ ਜਾ ਰਿਹਾ, ਉਹ ਮੈਨੂੰ ਸਗੋਂ ਮੈਨੂੰ ਫੋਨ ਕਰਕੇ ਬੁਲਾ ਰਹੇ ਆ ਵਾਰ-ਵਾਰ, ਜਿਸ ਤਰ੍ਹਾਂ ਮੈਂ ਕੋਈ ਕ੍ਰਾਈਮ ਕੀਤਾ ਹੁੰਦਾ, ਤੇ ਮੇਰੀ ਨਹੀਂ ਸੁਣੀ, ਤਾਂ ਹੀ ਮੈਂ ਮੀਡੀਆ ਦੇ ਕੋਲ ਆਇਆ ਵੀ ਚਲੋ ਮੇਰੀ ਜਿਹੜੀ ਆਵਾਜ਼ ਆ ਉਹਨਾਂ ਤੱਕ ਪਹੁੰਚੇ ਔਰ ਮੇਰੀ ਕੋਈ ਹੈਲਪ ਹੋ ਸਕੇ।
ਸਰ, ਜਿਹੜੇ ਤੁਹਾਨੂੰ ਕਾਲਸ ਆ ਰਹੀਆਂ ਨੇ, ਉਹਦੇ ਵਿੱਚ ਤੁਹਾਨੂੰ ਕਿਹਾ ਕੀ ਜਾਂਦਾ?
ਕਿਹਾ ਕੀ ਜਾਂਦਾ ਪਿਆ, ਕੀ ਡਿਮਾਂਡ ਕੀਤੀ ਜਾ ਰਹੀ, ਕੀ ਐਗਜ਼ੈਕਟ ਦੱਸੋ ਖੁੱਲ ਕੇ ਜਿਹੜੀ ਗੱਲ, ਖੁੱਲ੍ਹ ਕੇ ਦੱਸ ਦਿਓ।
ਐਗਜ਼ੈਕਟ ਦੱਸੋ ਕੀ ਕਿਹਾ ਜਾਂਦਾ ਤੁਹਾਨੂੰ, ਕਿ ਕਿਸ ਤਰੀਕੇ ਦੀ ਡਿਮਾਂਡ ਹੈ, ਕਿਸ ਗੱਲ ਦੀ ਡਿਮਾਂਡ ਹੈ?
ਸਟਾਰਟਿੰਗ ਵਿੱਚ ਇਸ ਤਰ੍ਹਾਂ ਹੋਈ ਸੀ, ਜਿਸ ਤਰ੍ਹਾਂ ਪਹਿਲਾਂ ਮੈਨੂੰ ਫੋਨ ਤੁਹਾਨੂੰ ਦੱਸਿਆ ਆਇਆ ਤੇ ਮੈਨੂੰ ਲੱਗਿਆ ਸ਼ਾਇਦ ਕੋਈ ਮਜ਼ਾਕ ਕਰ ਰਿਹਾ, ਕੋਈ ਫਰੈਂਡ ਸਰਕਲ ਦੇ ਵਿੱਚ ਹੋਣਾ ਵੀ।
ਕੀ ਕਹਿਣਾ ਸੀ ਉਹਨਾਂ ਦਾ, ਖੁੱਲ੍ਹ ਕੇ ਦੱਸ ਦਿਓ ਸਾਰੀ ਗੱਲ।
ਹਾਂਜੀ, ਕਹਿੰਦੇ ਵਿਜੇ ਬੋਲ ਰਿਹਾ ਜੀ? ਮੈਂ ਕਿਹਾ ਹਾਂਜੀ। ਤੇ MS Records company ਤੋਂ। ਹੋਰ ਵੀ ਵੀਰੇ ਕੀ ਹਾਲ ਆ? ਮੈਂ ਕਿਹਾ ਸਰ ਬਹੁਤ ਵਧੀਆ। ਤੇ ਕਹਿੰਦੇ ਵੀ 10 ਲੱਖ ਦਾ ਇੰਤਜ਼ਾਮ ਕਰ ਲਾ ਤੇ ਨਹੀਂ ਤਾਂ ਫਿਰ ਆਪਣਾ ਖੈਰ ਦੇਖ ਲਈ। ਔਰ ਮੈਂ ਕਿਹਾ ਵੀ ਸ਼ਾਇਦ ਕੋਈ ਮਜ਼ਾਕ ਕਰਦਾ, ਮੈਂ ਕਿਹਾ ਕੋਈ ਨਹੀਂ ਦੇਖ ਲਾਂਗੇ। ਉਸ ਤੋਂ ਬਾਅਦ 2-4 ਦਿਨਾਂ ਬਾਅਦ, ਹਫ਼ਤੇ ਬਾਅਦ ਫਿਰ ਫੋਨ ਆਇਆ ਮੈਨੂੰ, ਔਰ ਫਿਰ ਇਹ ਮੈਨੂੰ ਕਹਿੰਦਾ ਵੀ ਤੈਨੂੰ ਸਮਝ ਨਹੀਂ ਲੱਗੀ, ਇੱਕ ਵਾਰੀ ਤੈਨੂੰ ਕਿਹਾ ਸੀ ਪੈਸਿਆਂ ਦਾ ਅਰੇਂਜਮੈਂਟ ਕਰਕੇ ਰੱਖ। ਮੈਂ ਕਿਹਾ ਭਾਜੀ ਵੀ ਕਿੱਥੇ ਲੈ ਕੇ ਆਉਣੇ ਪੈਸੇ? ਕਹਿੰਦੇ ਕੋਈ ਨਹੀਂ ਤੈਨੂੰ ਦੱਸਾਂਗੇ। ਉਸ ਤੋਂ ਬਾਅਦ ਫਿਰ ਮੈਂ ਸਟੇਸ਼ਨ ਉੱਥੇ ਗਿਆ ਸੀ, ਕਮਿਸ਼ਨਰ ਸਾਹਿਬ ਦੇ ਪੇਸ਼ ਹੋਇਆ ਸੀ, ਉੱਥੇ ਆਪਣੀ FIR ਦਿੱਤੀ ਸੀ, ਮੈਨੂੰ ਇਸ ਤਰ੍ਹਾਂ ਪ੍ਰੋਬਲਮ ਆ ਰਹੀ ਹੈ। ਔਰ ਉਹਨਾਂ ਨੇ ਮੈਨੂੰ ਜਿਸ ਤਰ੍ਹਾਂ ਉੱਥੇ
ਤੁਹਾਡੇ ਵੱਲੋਂ ਕੋਈ ਗੱਲ ਨਹੀਂ ਕੀਤੀ ਗਈ ਵੀ ਮੇਰਾ ਕਸੂਰ ਕੀ ਆ, ਵੀ ਕਿਸ ਗੱਲ ਦੇ ਪੈਸੇ ਮੰਗ ਰਹੇ ਤੁਸੀਂ, ਵੀ ਪੈਸੇ ਮੰਗ ਰਹੇ ਆ ਕਿਸ ਗੱਲ ਦੇ, ਮੇਰਾ ਵਜ੍ਹਾ ਦੱਸੋ, ਕਿਹੜੇ ਕਾਰਨ ਤੋਂ, ਕਿਹੜੀ ਗੱਲ ਤੋਂ, ਵੀ ਮੇਰੇ ਤੋਂ ਕੋਈ ਗਲਤੀ ਹੋਈ ਆ, ਵੀ ਕਿਸ ਗੱਲ ਦੇ ਪੈਸੇ।
ਤੁਸੀਂ ਪੁੱਛਿਆ ਨਹੀਂ ਉਹਨਾਂ ਕੋਲ? ਹਾਂ।
ਸਰ ਗਾਲੋ ਗਾਲੀ ਬਹੁਤ ਜ਼ਿਆਦਾ ਹੋ ਰਿਹਾ ਬੰਦਾ। ਮੈਂ ਜਦੋਂ ਉਹਨਾਂ ਨੂੰ ਗੱਲ ਕੀਤੀ ਸੀ, ਮੈਨੂੰ ਮਤਲਬ ਕਿ ਮੈਂ ਉਹੀ ਕਹਿ ਰਿਹਾ, ਮੇਰੀ ਕਿਸੇ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਹੈਗਾ, ਨਾ ਮੇਰਾ ਕਿਸੇ ਨਾਲ ਕੋਈ ਲੜਾਈ ਝਗੜਾ।
ਨਹੀਂ, 500 ਵਾਲੀ ਤੁਸੀਂ ਕਹਿੰਦੇ ਗੱਲ ਹੋਈ ਹੈ, ਨੰਬਰ ਅਲੱਗ ਅਲੱਗ ਦੱਸਦੇ ਤੁਸੀਂ। ਇੱਕ ਵਾਰ ਤਾਂ ਗੱਲ ਹੋਈ, ਬੰਦਾ ਕਸੂਰ ਆਪਣਾ ਪੁੱਛਦਾ ਹੀ ਆ, ਦੁਖੀ ਹੋ ਕੇ ਪੁੱਛ ਲੈਂਦਾ ਕਿ ਭਾਈ ਮੇਰਾ ਕਸੂਰ ਤਾਂ ਦੱਸ ਦੇ ਵੀ ਮੈਨੂੰ ਕਿਉਂ ਤੰਗ ਕਰ ਰਿਹਾ।
ਸਰ ਮੈਂ ਹਰ ਵਾਰ ਪੁੱਛਦਾ ਜੀ, ਸਰ ਮੈਂ ਹਰ ਵਾਰ ਉਹਨਾਂ ਨੂੰ ਪੁੱਛਿਆ ਵੀ ਭਾਈ ਤੁਸੀਂ ਕੌਣ ਬੋਲਦੇ ਆ? ਕਹਿੰਦੇ ਕੋਈ ਨਹੀਂ ਦੱਸ ਦਾਂਗੇ। ਉਹ ਫਿਰ ਜਦੋਂ ਮੈਂ ਉਹੀ ਦੱਸ ਰਿਹਾ, ਜਦੋਂ ਮੈਂ ਥਾਣੇ ਗਿਆ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਆਪਣਾ ਨੰਬਰ ਬੰਦ ਕਰ ਦਿਓ, ਜਦੋਂ ਮੈਂ ਕੰਪਲੇਂਟ ਲਿਖਾਈ। ਤੇ ਫਿਰ ਉਹਨੇ ਮੇਰੀ ਵਾਈਫ ਦੇ ਨੰਬਰ ਤੇ ਮੈਨੂੰ ਕਾਲ ਕਰ ਦਿੱਤੀ ਔਰ ਮੇਰੀ ਵਾਈਫ ਨੂੰ ਕਹਿੰਦਾ ਵੀ ਅਸੀਂ ਬੋਰੇ 'ਚ ਪੈਕ ਕਰਕੇ ਭੇਜਣਾ, ਤੁਸੀਂ ਸਾਨੂੰ ਪੈਸੇ ਦਿੱਤੇ, ਤੁਸੀਂ ਆਹ ਕੰਪਲੇਂਟ ਲਿਖਾ ਦਿੱਤੀ ਆ, ਔਰ ਚਾਹੇ ਮਿਲਟਰੀ ਨੂੰ ਕਹਿੰਦਾ ਕਹਿ ਦਿਓ। ਉਹ ਜਿਹੜੀ ਰਿਕਾਰਡਿੰਗ ਸੀਗੀ ਵੀ ਪੁਲਿਸ ਦੀ ਬਜਾਏ ਤੁਸੀਂ ਭਾਵੇਂ ਮਿਲਟਰੀ ਨੂੰ ਕਹਿ ਦਿਓ ਤਾਂ ਵੀ ਨਹੀਂ ਮੇਰਾ ਕੋਈ ਵਿਗਾੜ ਸਕਦਾ ਕੁਝ। ਉਹ ਮੈਂ ਜਿਹੜੀ ਰਿਕਾਰਡਿੰਗ ਸੀ ਉਹਨਾਂ ਨੂੰ ਸੈਂਡ ਕੀਤੀ ਸੀ।
ਨਹੀਂ, ਤੁਸੀਂ ਸ਼ਿਕਾਇਤ ਕਮਿਸ਼ਨਰ ਦਫ਼ਤਰ ਦਿੱਤੀ ਸੀ, ਉਸ ਤੋਂ ਬਾਅਦ ਮਾਰਕੀਟ ਸਾਈਬਰ ਕ੍ਰਾਈਮ ਦੇ ਵਿੱਚ, ਸਾਈਬਰ ਕ੍ਰਾਈਮ ਦੇ ਵਿੱਚ ਕੀ ਅਪਡੇਟ ਕੀਤੀ ਜਾਂਦੀ ਹੈ, ਕੀ ਕੋਸ਼ਿਸ਼ ਕੀਤੀ?
ਸਰ ਸਾਈਬਰ ਸੈੱਲ ਦੇ ਵਿੱਚ ਜਿੰਨੇ ਵੀ ਮੈਂ ਉਹਨਾਂ ਨੂੰ ਨੰਬਰ ਸੈਂਡ ਕਰਦਾ ਸੀਗਾ, ਉਹ ਮੈਨੂੰ ਬੈਕ ਉਹਨਾਂ ਦਾ ਐਡਰੈਸ ਸੈਂਡ ਕਰ ਦਿੰਦੇ ਸੀ, ਆਹ ਦੇਖੋ ਜੀ ਬਿਹਾਰ ਤੋਂ ਨੰਬਰ ਆਇਆ ਹੋਇਆ, ਆਹ ਦੇਖੋ ਜੀ ਬਿਹਾਰ ਦਾ ਐਡਰੈਸ ਆ, ਯੂਪੀ ਦਾ ਆ, ਵੈਸਟ ਬੰਗਾਲ ਦਾ। ਮੈਂ ਉਹਨਾਂ ਨੂੰ ਕਿਹਾ ਸਰ ਵੀ ਮੈਨੂੰ ਇਹਦਾ ਨਾਲ ਮੇਰਾ ਕੋਈ ਮਤਲਬ ਨਹੀਂ ਹੈਗਾ।
ਤੇ ਬੋਲਦੇ ਪੰਜਾਬੀ?
ਬੋਲਦੇ ਪੰਜਾਬੀ ਹੈ ਜੀ।
ਨਹੀਂ, ਜਿੰਨੀ ਵਾਰੀ ਵੀ ਕਾਲ ਆਈ ਹੈ, ਜਿੰਨੀ ਵੀ ਆਊਟ ਆਫ ਪੰਜਾਬ ਦੇ ਨੰਬਰ ਦੀ।
ਜੀ ਜੀ।
ਕੀ ਤੁਹਾਨੂੰ ਕੀ ਲੱਗ ਰਿਹਾ ਵਾ ਕਿ ਕੋਈ ਜਾਣਕਾਰ ਬੰਦਾ ਹੈ ਜੋ ਸ਼ਰਾਰਤ ਕਰ ਰਿਹਾ ਜਾਂ ਕੋਈ ਤੁਹਾਡੀ ਓਪੋਜੀਸ਼ਨ ਪਾਰਟੀ, ਕੋਈ ਐਂਟੀ ਬੰਦਾ ਆ ਤੁਹਾਡਾ?
ਕਿਉਂਕਿ ਤੁਸੀਂ ਜਿਹੜੀ ਤੁਸੀਂ ਕੰਪਲੇਨ ਦਿੱਤੀ ਸੀਗੀ, ਉਹਦੇ ਬਾਰੇ ਵੀ ਉਹਨਾਂ ਨੂੰ ਪਤਾ ਲੱਗ ਗਿਆ ਸੀ।
ਕੀ ਲੱਗ ਰਿਹਾ ਤੁਹਾਨੂੰ? ਉਹ ਵੀ ਬ੍ਰਦਰਾਂ ਨੂੰ ਪਤਾ ਲੱਗ ਗਿਆ, ਹਾਂ,
ਉਹਦੇ ਬਾਰੇ ਮੈਨੂੰ ਪਤਾ ਲੱਗ ਗਿਆ ਸੀ।
ਹਾਂ, ਉਹੀ ਗੱਲ ਹੈ, ਫਿਰ ਤੁਸੀਂ ਕਹਿੰਦੇ
ਤੁਹਾਡੀ ਵਾਈਫ ਦਾ ਨੰਬਰ ਵੀ ਉਹਨਾਂ ਕੋਲ ਮਿਲ ਗਿਆ।
ਨਹੀਂ,
ਫਿਰ ਤੁਹਾਡੇ
ਕੋਈ ਜਾਣਕਾਰ ਵੀ ਹੋ ਸਕਦਾ
ਐਕਚੁਅਲੀ ਜਦੋਂ ਮੈਂ ਸਰ, ਜਦੋਂ ਮੈਂ ਕੰਪਲੇਂਟ ਦਿੱਤੀ ਨਾ, ਕੰਪਲੇਂਟ ਤੋਂ ਬਾਅਦ ਮੈਂ ਜਿਸ ਤਰ੍ਹਾਂ ਆਪਣੇ ਨਿਊਜ਼ਪੇਪਰ ਦੇ ਵਿੱਚ ਵੀ ਦੇ ਦਿੱਤਾ ਜੀ, ਜਗਬਾਣੀ ਦੇ ਵਿੱਚ ਵੀ ਆਇਆ ਔਰ ਵੈਬ ਦੇ ਵਿੱਚ ਵੀ ਚੱਲਿਆ, ਇਸ ਤਰ੍ਹਾਂ ਵੀ ਆਇਆ।
ਹਾਂ,
ਹੁਣ ਮੈਂ ਜਦੋਂ ਫੇਸਬੁੱਕ ਦੇ ਵਿੱਚ ਪਾਇਆ ਵੀ ਮੈਨੂੰ ਪ੍ਰੋਬਲਮ ਆ, ਵੀ ਕੋਈ ਮੇਰੀ ਹੈਲਪ ਕਰੋ, ਜਦੋਂ ਪੁਲਿਸ ਨੇ ਨਹੀਂ ਸੁਣਿਆ, ਸ਼ਾਇਦ ਮੇਬੀ ਇਹਦੇ ਕਰਕੇ ਨੰਬਰ ਵੀ ਮੇਰਾ ਉਹਨਾਂ ਨੇ ਫੇਸਬੁੱਕ ਤੋਂ ਜਾਂ ਮੀਡੀਆ ਤੋਂ ਲਿਆ ਹੋਣਾ ਕਿਸੇ ਕਿਸੇ ਪਾਸਿਓਂ, ਤੇ ਹੋ ਸਕਦਾ ਇੱਥੋਂ ਦੇਖ ਕੇ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੂੰ ਪ੍ਰੈਸ ਦੇ ਵਿੱਚ ਦਿੱਤਾ ਸਾਡਾ।
ਤੁਹਾਡੀ ਕਾਲ ਤੁਹਾਡੀ ਵਾਈਫ ਨੂੰ ਵੀ ਆਈ?
ਹਾਂਜੀ।
ਤੁਹਾਡੀ ਵਾਈਫ ਨੂੰ ਵੀ ਕਾਲ ਆਈ?
ਹਾਂਜੀ, ਮੇਰੀ ਵਾਈਫ ਨੂੰ ਕਾਲ ਆਈ, ਸਾਕਸ਼ੀ।
ਕੀ ਨਾਮ ਉਹਨਾਂ ਦਾ?
ਸੇਮ ਡੇ ਕਾਲ ਆਈ ਉਹਨਾਂ ਨੂੰ? ਸੇਮ ਡੇ ਕਾਲ ਆਈ ਸੀ ਕਾਲ?
ਨਹੀਂ, 2-3 ਦਿਨ ਮੇਰਾ ਫੋਨ ਮੈਂ ਇੱਦਾਂ ਬੰਦ ਰੱਖਿਆ ਸੀ ਨਾ, ਫਿਰ ਉਸ ਤੋਂ ਬਾਅਦ ਉੱਤੇ ਕਾਲ ਆਈ ਸੀ।
ਇੱਕ ਤੁਸੀਂ ਸਰ ਇੱਥੇ ਕਿਹਾ ਵਾ ਕਿ ਤੁਹਾਨੂੰ ਗਾਲੀਆਂ ਵੀ ਦਿੰਦੇ ਆ, ਗਾਲਾਂ ਵੀ ਕੱਢਦੇ ਆ?
ਜੀ। ਐਕਚੁਅਲੀ ਹੁਣ ਜਦੋਂ ਉਹਨਾਂ ਦੀ ਮੈਂ ਗੱਲ ਨਹੀਂ ਸੁਣ ਰਿਹਾ ਤੇ ਉਹ ਫਿਰ ਗਾਲਾਂ ਕੱਢਦੇ ਬਹੁਤ ਜ਼ਿਆਦਾ ਜੀ, ਵੀ ਜਿੱਥੇ ਮਿਲ ਗਿਆ ਤੈਨੂੰ ਦੇਖ ਲਾਂਗੇ, ਬੋਰੇ 'ਚ ਪਾ ਕੇ ਭੇਜ ਦਾਂਗੇ, ਬਚ ਕੇ ਰਹਿ, ਆਪਣੀ ਫੈਮਿਲੀ ਨੂੰ ਬਚਾ ਕੇ ਰੱਖ।
ਹਾਂ।
ਔਰ ਮੈਂ ਸਾਰੀਆਂ ਰਿਕਾਰਡਿੰਗਸ ਵਗੈਰਾ ਔਰ ਉਹਨਾਂ ਦੇ ਜਿਹੜੇ ਨੰਬਰ ਸਾਰੇ ਉਹਨਾਂ ਨੂੰ ਭੇਜ ਦਿੱਤੇ ਹੋਏ ਸਾਈਬਰ ਸੈੱਲ ਨੂੰ ਜੀ।
ਕਿੰਨੇ ਸਮੇਂ ਤੋਂ ਕਾਲ ਆ ਰਹੀ ਹੈ?
7-8 ਮਹੀਨੇ ਹੋ ਗਏ ਜੀ।
ਤਾਂ
ਉਹਨਾਂ ਦਿਨਾਂ ਵਿੱਚ ਕੋਈ ਤੁਹਾਨੂੰ ਵਰਬਲੀ ਜਾਂ ਮਿਲ ਕੇ ਕਿਸੇ ਨੇ ਕੋਈ ਧਮਕੀ ਦਿੱਤੀ ਹੋਵੇ ਜਾਂ ਕੋਈ ਹਮਲਾ ਆਇਆ ਹੋਵੇ ਤੁਹਾਡੇ ਤੇ?
ਜਦੋਂ ਸਟਾਰਟਿੰਗ ਵਿੱਚ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀਗਾ ਕਿ ਤੁਸੀਂ ਇੱਥੇ ਜੰਡੂ ਸਿੰਘ ਪੁਲੀ ਦੇ ਲਾਗੇ ਆ ਕੇ ਪੇਮੈਂਟ ਲੈ ਕੇ ਆ ਜਾਓ, ਤੇ ਫਿਰ ਜਦੋਂ ਅਸੀਂ ਉੱਥੇ ਗਏ ਸੀਗੇ ਹੋਰ,
ਹੂੰ।
ਪੇਮੈਂਟ ਲੈ ਕੇ
ਹਾਂਜੀ, ਨਹੀਂ, ਇੱਕ ਜਸਟ ਉਹਨੇ ਸਾਨੂੰ ਪੁਲਿਸ ਵਾਲੇ ਨੇ ਕਿਹਾ ਸੀ ਤੁਸੀਂ ਉਹਨਾਂ ਕੋਲ ਪੇਮੈਂਟ ਲੈ ਕੇ ਅਸੀਂ ਆ ਜਾਂਦੇ ਹਾਂ, ਪੁਲਿਸ ਨੇ ਸਾਨੂੰ ਕਿਹਾ ਸੀਗਾ। ਤੇ ਹਾਂਜੀ, ਟਰੈਪ ਲਗਾਇਆ ਸੀ, ਪਰ ਉਹਨੂੰ ਜਦੋਂ ਅਸੀਂ ਉੱਥੇ ਪਹੁੰਚੇ ਤੇ ਉਹਨਾਂ ਨੇ ਕਹਿੰਦਾ ਵੀ ਇੰਨੇ ਬੰਦੇ ਆਪਣੇ ਆਪ ਨੂੰ ਚੱਕਣ ਵਾਸਤੇ ਲੈ ਕੇ ਆਉਂਦੇ ਆ,
ਟਰੈਪ ਲਗਾਇਆ ਸੀ, ਟਰੈਪ ਲਗਾਇਆ।
ਸਰ, ਉਹਨਾਂ ਨੂੰ ਇੱਕ ਇੱਕ ਨਾ ਮੰਨ ਲਓ ਛੋਟੀ ਛੋਟੀ ਗਲੀ ਦਾ ਵੀ ਪਤਾ ਹੈ ਕਿ ਮਤਲਬ ਆਪਣੇ ਨਾਰਮਲ
ਸਾਰੀ ਐਕਟੀਵਿਟੀ ਦਾ ਪਤਾ ਜੀ।
ਤੁਹਾਡੀ ਐਕਟੀਵਿਟੀ ਦਾ ਹਰ ਚੀਜ਼ ਦਾ ਪਤਾ ਲੱਗ ਜਾਂਦਾ।
ਜੀ
ਇਹਦਾ ਮਤਲਬ ਤੁਹਾਡਾ ਕੋਈ ਨਜ਼ਦੀਕੀ ਹੋ ਸਕਦਾ ਕੋਈ।
ਕੋਈ ਨਜ਼ਦੀਕੀ ਵੀ ਹੋ ਸਕਦਾ ਕੋਈ ਤੁਹਾਡਾ ਕਿ ਜਿਹੜਾ ਤੁਹਾਡੇ ਨਾਲ ਸ਼ਰਾਰਤ ਕਰਦਾ ਹੋਵੇ ਜਾਂ ਤੁਹਾਡਾ।
ਨਹੀਂ ਤੁਹਾਨੂੰ ਹੁਣ।
ਸਰ, ਹੁਣ ਮੇਰਾ ਫੋਨ ਵੀ ਟਰੈਕ ਹੋਇਆ ਹੋਇਆ ਹੋ ਸਕਦਾ।
ਤੁਹਾਡਾ ਆਪਣੀ ਫੈਮਿਲੀ ਨਾਲ ਕਿੱਦਾਂ ਸੰਬੰਧ ਹੈਗਾ ਸਾਰਾ?
ਬਹੁਤ ਅੱਛਾ ਜੀ।
ਘਰ 'ਚ ਕੌਣ ਕੌਣ?
ਮੈਂ, ਮੇਰੀ ਵਾਈਫ, ਮੇਰੇ ਦੋ ਬੱਚੇ ਜੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.